ਸਤਿ ਸ਼੍ਰੀ ਅਕਾਲ ਜੀ, ਚੈਨਲ Tv news India ਦੋ ਸੌ ਪੈਂਹਠ ਤੇ ਦੋਸਤੋ ਤੁਹਾਡਾ ਸਵਾਗਤ ਹੈ ਜੀ। ਜਲੰਧਰ ਦੇ ਵਿੱਚ ਇੱਕ ਹਿੰਦੂ ਧਰਮ ਦੇ ਨੌਜਵਾਨ ਨੂੰ ਮੁਸਲਮਾਨ ਦੇ ਭਾਈਚਾਰੇ ਦੇ ਵੱਲੋਂ ਕੁੱਟਿਆ ਗਿਆ ਸੀਗਾ ਔਰ ਅੱਜ ਧਾਰੀਵਾਲ ਦੇ ਵਿੱਚ ਦੋ ਜੋ ਸ਼ਿਵ ਸੈਨਾ ਦੇ ਸੀਨੀਅਰ ਆਗੂ ਨੇ, ਉਹਨਾਂ ਨੂੰ ਧਾਰੀਵਾਲ 'ਚ ਨਜ਼ਰਬੰਦ ਵੀ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਰੋਹਿਤ ਮਹਾਜਨ ਅਤੇ ਹਨੀ ਮਹਾਜਨ ਸਨ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਰੋਹਿਤ ਮਹਾਜਨ ਜੀ, ਜੋ ਸ਼ਿਵ ਸੈਨਾ ਪੰਜਾਬ ਪੰਜਾਬ ਦੇ ਯੂਥ ਪ੍ਰਧਾਨ ਨੇ। ਰੋਹਿਤ ਮਹਾਜਨ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਜੈ ਸ਼੍ਰੀ ਰਾਮ।
ਰੋਹਿਤ
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ ਯੁਵਾ ਸ਼ਿਵ ਸੈਨਾ ਪੰਜਾਬ।
ਰੋਹਿਤ ਜੀ, ਅੱਜ ਤੁਹਾਨੂੰ ਨਜ਼ਰਬੰਦ ਕੀਤਾ ਗਿਆ, ਨਜ਼ਰਬੰਦ ਕਿਉਂ ਕੀਤਾ ਗਿਆ ਤੁਹਾਨੂੰ?
ਸਾਨੂੰ ਸਾਰਿਆਂ ਨੂੰ ਪਤਾ ਕਿ ਅਕਸਰ ਜਿਹੜੀ ਪੰਜਾਬ ਸਰਕਾਰ ਆ ਹਿੰਦੂਆਂ ਨਾਲ ਹੀ ਧੱਕੇਸ਼ਾਹੀ ਕਰਦੀ ਆ। ਕਿਉਂ ਕਰਦੀ ਆ, ਇਹ ਸਮਝ ਤੋਂ ਪਰੇ ਆ। ਹਰ ਵਾਰ ਹਿੰਦੂਆਂ ਨਾਲ ਧੱਕੇਸ਼ਾਹੀ ਹੋਣਾ ਕੋਈ ਸਹੀ ਗੱਲ ਨਹੀਂ ਆ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਦੋਂ ਸਰਕਾਰ ਬਣਦੀ ਆ ਤੇ ਹਿੰਦੂਆਂ ਦੀ ਵੋਟਾਂ ਦੀ ਜਿਹੜੀ ਆ ਬਰਾਬਰ ਦੀ ਭਾਈਵਾਲੀ ਹੁੰਦੀ ਆ, ਕਿਉਂਕਿ ਪੰਜਾਬ ਦੇ ਵਿੱਚ ਤਰਤਾਲੀ ਪਰਸੈਂਟ ਹਿੰਦੂ ਜਿਹੜੀ ਵੋਟ ਆ। ਜੇ ਅੱਜ ਮਾਨ ਸਾਹਿਬ ਸੀਐਮ ਦੀ ਕੁਰਸੀ ਤੇ ਵਿਰਾਜਮਾਨ ਨੇ ਤੇ ਉਹ ਹਿੰਦੂਆਂ ਦੀ ਬਦੌਲਤ ਨੇ। ਪਰ ਹਿੰਦੂਆਂ ਨਾਲ ਜਦੋਂ ਧੱਕੇਸ਼ਾਹੀ ਹੁੰਦੀ ਆ ਤੇ ਸਰਕਾਰਾਂ ਅੱਖਾਂ ਕਿਉਂ ਬੰਦ ਕਰ ਲੈਂਦੀਆਂ ਨੇ? ਸਰਕਾਰਾਂ ਕੀ ਚਾਹੁੰਦੀਆਂ ਨੇ, ਇਹ ਗੱਲ ਸਾਡੀ ਸਮਝ 'ਚ ਨਹੀਂ ਆਉਂਦੀ। ਅੱਜ ਜਲੰਧਰ ਦੇ ਵਿੱਚ ਜੋ ਐਪੀਸੋਡ ਹੋਇਆ, ਉਸ ਦੇ ਸੰਬੰਧ ਦੇ ਵਿੱਚ ਹਿੰਦੂ ਸੰਗਠਨਾਂ ਨੇ ਇੱਕ ਜਿਹੜੀ ਕਾਲ ਕੀਤੀ ਸੀ, ਅਸੀਂ ਉੱਥੇ ਬੈਠਕ ਕਰਨੀ ਸੀ। ਉਸ ਬੈਠਕ ਨੂੰ ਦੇਖਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਨੇ ਅੱਜ ਸਵੇਰੇ ਸਾਢੇ ਅੱਠ ਵਜੇ ਹੀ ਮੈਨੂੰ ਤੇ ਹਨੀ ਮਹਾਜਨ, ਜਿਹੜਾ ਕਿ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦਾ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਆ, ਸਾਨੂੰ ਦੋਵਾਂ ਨੂੰ ਜਿਹੜਾ ਨਜ਼ਰਬੰਦ ਕਰ ਦਿੱਤਾ।
ਪ੍ਰਧਾਨ ਜੀ, ਤੁਸੀਂ ਜਲੰਧਰ ਕਹਿ ਰਹੇ ਹੋ ਜਾਣਾ ਸੀਗਾ, ਕੀ ਉੱਥੇ ਹੋਇਆ ਸੀਗਾ, ਕਿਉਂ ਬੈਠਕ ਕਰਨੀ ਸੀ, ਕੀ ਕਰਨਾ ਸੀਗਾ ਉੱਥੇ ਜਾ ਕੇ ਤੇ ਤੁਹਾਨੂੰ ਨਜ਼ਰਬੰਦ ਕਰ ਦਿੱਤਾ ਗਿਆ?
ਜਲੰਧਰ ਦੇ ਵਿੱਚ ਪਿਛਲੀ ਦਿਨੀ ਇੱਕ ਹਿੰਦੂ ਲੜਕੇ ਨੂੰ ਮੁਸਲਮਾਨ ਲੜਕਿਆਂ ਵੱਲੋਂ ਕੁੱਟਿਆ ਗਿਆ, ਮਾਰਿਆ ਗਿਆ। ਬੜੀ ਬੇਰਹਿਮੀ ਦੇ ਨਾਲ ਉਹਨੂੰ ਪੱਚੀ ਤੋਂ ਤੀਹ ਜਿਹੜੇ ਮੁਸਲਿਮ ਸਮੁਦਾਇ ਦੇ ਲੋਕ ਸੀ ਉਹਨਾਂ ਨੇ ਮਾਰਿਆ। ਮਾਰਨ ਦਾ ਕਾਰਨ ਕੀ ਸੀ? ਮਾਰਨ ਦਾ ਇਹ ਕਾਰਨ ਸੀ ਕਿ ਉਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ ਸੀ।
ਕਿ ਜੈ ਸ਼੍ਰੀ ਰਾਮ ਦਾ ਨਾਰਾ ਮਾਰਨਾ ਗਲਤ ਹੈ?
ਮੈਂ ਇਹੋ ਹੀ ਗੱਲ ਤੇ ਪੰਜਾਬ ਸਰਕਾਰ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਪੁੱਛਣਾ ਚਾਹੁੰਦਾ ਕਿ ਅਗਰ ਜੈ ਸ਼੍ਰੀ ਰਾਮ ਦਾ ਨਾਰਾ ਜਿਹੜਾ ਹੈ ਹਿੰਦੁਸਤਾਨ 'ਚ ਨਹੀਂ ਲੱਗੇਗਾ ਤੇ ਉਹ ਕਿੱਥੇ ਲੱਗੇਗਾ? ਜੈ ਸ਼੍ਰੀ ਰਾਮ ਦਾ ਨਾਰਾ ਲਾਣਾ ਕੋਈ ਗਲਤ ਗੱਲ ਹੈ?
ਉਹਨੇ ਜਿਹੜਾ ਨਾਰਾ ਜੈ ਸ਼੍ਰੀ ਰਾਮ ਦਾ ਮਾਰਿਆ ਸੀ, ਕਿਹੜੀ ਜਗ੍ਹਾ ਮਾਰਿਆ ਸੀ ਤੇ ਕਿਉਂ ਮਾਰਿਆ, ਕੀ ਕਾਰਨ ਕੀ ਸੀ ਨਾਰਾ ਮਾਰਨ ਦਾ?
ਇੱਕ ਹਿੰਦੂ ਲੜਕਾ ਆਪਣੀ ਸਕੂਟਰੀ ਤੇ, ਆਪਣੀ ਐਕਟਿਵਾ ਤੇ ਜਾ ਰਿਹਾ ਸੀ। ਮੁਸਲਿਮ ਸਮੁਦਾਇ ਦੇ ਉੱਥੇ ਪੱਚੀ ਤੋਂ ਤੀਹ ਲੋਕ ਖੜੇ ਸੀ।
ਜਦੋਂ ਉਹ ਜਾ ਰਿਹਾ ਸੀ, ਭਗਵਾਨ ਜੈ ਸ਼੍ਰੀ ਰਾਮ ਦਾ ਜਿਹੜਾ ਨਾਰਾ, ਸ਼੍ਰੀ ਰਾਮ ਜਿਹੜੇ ਨਾ ਸਾਡੇ ਇਸ਼ਟ ਨੇ, ਜਦੋਂ ਮਰਜ਼ੀ ਅਸੀਂ ਖਲੋਤੇ ਬੈਠੇ ਜਿੱਥੇ ਮਰਜ਼ੀ ਜਾਂਦੇ ਅਸੀਂ ਜੈ ਸ਼੍ਰੀ ਰਾਮ ਕਹਿ ਸਕਨੇ ਆ। ਤੇ ਜੇ ਉਸਨੇ ਜੈ ਸ਼੍ਰੀ ਰਾਮ ਕਿਹਾ ਤੇ ਉਹਨਾਂ ਨੂੰ ਕੀ ਤਕਲੀਫ ਹੋਈ ਜੀ? ਉਹਨਾਂ ਨੇ ਕਿਉਂ ਉਹਨੂੰ ਮਾਰਿਆ? ਇੰਨੀ ਬੇਰਹਿਮੀ ਨਾਲ ਮਾਰਿਆ ਕਿ ਉਹਦਾ ਜਿਹੜਾ ਬਚਣਾ ਮੁਸ਼ਕਿਲ ਹੋਇਆ। ਜੇ ਆਸ-ਪਾਸ ਦੇ ਲੋਕ ਉਹਨੂੰ ਨਾ ਬਚਾਉਂਦੇ ਤੇ ਪਤਾ ਨਹੀਂ ਕੀ ਹੋ ਜਾਂਦਾ, ਉਸ ਹਿੰਦੂ ਲੜਕੇ ਦੀ ਸ਼ਾਇਦ ਮੌਤ ਹੋ ਜਾਂਦੀ। ਕੀ ਇਹ ਤਾਲਿਬਾਨ ਹੈ ਜਾਂ ਅਫਗਾਨਿਸਤਾਨ ਹੈ? ਇਹ ਪੰਜਾਬ ਹੈ, ਸਾਡੀ ਭੂਮੀ ਆ, ਅਸੀਂ ਪੰਜਾਬ ਦੇ ਵਾਸੀ ਆ। ਅਸੀਂ ਜਿੰਨਾ ਚਿਰ ਇੱਥੇ ਰਹਿਣਾ, ਅਸੀਂ ਨਾਰੇ ਲਗਾਣੇ ਆ, ਜੈ ਸ਼੍ਰੀ ਰਾਮ ਵੀ ਕਹਿਣਾ, ਬੋਲੇ ਸੋ ਨਿਹਾਲ ਵੀ ਕਹਿਣਾ, ਹਰ ਚੀਜ਼ ਕਹਿਣੀ ਆ। ਪਰ ਇਹ ਜਿਹੜੇ ਮੁਸਲਮਾਨ ਨੇ, ਇਹ ਜਿਹੜੇ ਲੋਕ ਨੇ, ਜਿੱਥੇ ਤੇ ਇਹਨਾਂ ਦੀ ਗਿਣਤੀ ਘੱਟ ਵਾ ਉੱਥੇ ਬਿਲਕੁਲ ਠੀਕ ਨੇ, ਜਿੱਥੇ ਇਹਨਾਂ ਦੀ ਗਿਣਤੀ ਵੱਧੀ ਆ ਇਹ ਬਦਮਾਸ਼ੀ ਕਰਦੇ ਨੇ। ਪੰਜਾਬ ਦੇ ਵਿੱਚ ਪਹਿਲਾ ਐਪੀਸੋਡ ਆ ਕਿ ਮੁਸਲਮਾਨਾਂ ਦੁਆਰਾ ਇੱਕ ਨਜਾਇਜ਼ ਨਿਹੱਥੇ ਹਿੰਦੂ ਲੜਕੇ ਨੂੰ ਕੁੱਟਿਆ ਗਿਆ। ਉਹਦੇ ਵਿਰੋਧ ਸਰੂਪ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦੇ ਉੱਪਰ ਦੱਸਿਆ ਜਾ ਰਿਹਾ, ਸੋਸ਼ਲ ਮੀਡੀਆ ਤੇ ਆਇਆ ਹੈ ਕਿ ਉਹਨਾਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਹੈ।
ਪਰਚਾ ਦਰਜ ਵੀ ਕਿਸ ਤਰ੍ਹਾਂ ਹੋਇਆ? ਪਰਸੋਂ ਦੀ ਘਟਨਾ, ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਪਰਸੋਂ ਜਦੋਂ ਜਲੰਧਰ ਦੇ ਹਿੰਦੂ ਸੰਗਠਨ ਇਕੱਠੇ ਹੋਏ, ਇਕੱਠੇ ਹੋ ਕੇ ਉਹਨਾਂ ਨੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਜਲੰਧਰ ਪ੍ਰਸ਼ਾਸਨ ਨੇ ਉਹਨਾਂ ਤੇ ਪਰਚਾ ਦਰਜ ਕੀਤਾ। ਕਿਉਂ? ਹਿੰਦੂਆਂ ਦੇ ਜਿਹੜੇ ਹਥਿਆਰੇ ਨੇ ਜਾਂ ਹਿੰਦੂਆਂ ਨੂੰ ਜਿਹੜੇ ਟਾਰਗੇਟ ਕਰਦੇ ਨੇ, ਉਹਨਾਂ ਤੇ ਪਰਚੇ ਦਰਜ ਹਿੰਦੂਆਂ ਨੂੰ ਧਰਨੇ ਲਾ ਕੇ ਕਿਉਂ ਕਰਵਾਉਣੇ ਪੈਂਦੇ ਨੇ? ਪੁਲਿਸ ਪ੍ਰਸ਼ਾਸਨ ਨੇ ਜਦੋਂ ਮੌਕੇ ਤੇ ਵੀਡੀਓ ਚੱਲੀ, ਸਾਰੇ ਲੋਕ ਮੌਕੇ ਤੇ ਫੋਨ 'ਚ ਆਏ, ਫੋਟੋਆਂ ਕਲੀਅਰ ਆਈਆਂ, ਮੌਕੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਕੀ ਗੱਲ ਆ? ਹਿੰਦੂਆਂ ਨਾਲ ਜਦੋਂ ਵੀ ਅਣਦੇਖੀ ਹੁੰਦੀ ਆ, ਹਿੰਦੂਆਂ ਨਾਲ ਜਦੋਂ ਵੀ ਕਿਸੇ ਦਾ ਚੱਕਰ ਪੈਂਦਾ ਤੇ ਹਿੰਦੂ ਨੇਤਾਵਾਂ ਨੂੰ ਧਰਨੇ ਲਾਣੇ ਪੈਂਦੇ ਨੇ।
ਕਿ ਜਿਨ੍ਹਾਂ ਤੇ ਪਰਚਾ ਹੋ ਗਿਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਨਹੀਂ?
ਹਜੇ ਤੱਕ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਅਣਪਛਾਤਿਆਂ ਦੇ ਪਰਚਾ ਕੀਤਾ, ਜਦ ਕਿ ਪਿਕਚਰ ਵਿੱਚ ਕਲੀਅਰ ਹੈ ਜਿਹੜੇ ਲੋਕ ਉਹਨੂੰ ਮਾਰੇ ਨੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ। ਉਹਦੇ ਸੰਬੰਧ ਦੇ ਵਿੱਚ ਹੀ ਅੱਜ ਬਾਰਾਂ ਵਜੇ ਜਿਹੜੀ ਉੱਥੇ ਮੀਟਿੰਗ ਰੱਖੀ ਗਈ, ਜਿਸ ਕਰਕੇ ਮੈਨੂੰ ਤੇ ਹਨੀ ਮਹਾਜਨ ਨੂੰ ਅਰੈਸਟ ਕੀਤਾ ਗਿਆ। ਉਸ ਮੀਟਿੰਗ ਦਾ ਇਹ ਰਿਜ਼ਲਟ ਨਿਕਲਿਆ ਕਿ ਸ਼ਾਮ ਨੂੰ ਸਾਨੂੰ ਅਰੈਸਟ ਕਰਨ ਦੇ ਬਾਵਜੂਦ ਸ਼ਾਮ ਨੂੰ ਉੱਥੇ ਪੰਜ ਤੋਂ ਛੇ ਸੌ ਬੰਦਾ ਜਿਹੜਾ ਹਿੰਦੂ ਸੰਗਠਨਾਂ ਦਾ ਪਹੁੰਚਿਆ। ਉਹਨਾਂ ਨੂੰ ਉਠਾਉਣ ਦੇ ਲਈ ਜਲੰਧਰ ਪ੍ਰਸ਼ਾਸਨ ਨੇ ਅਪੀਲ ਕੀਤੀ ਤੇ ਸਾਨੂੰ ਟਾਈਮ ਦਿੱਤਾ ਕਿ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਏਗੀ। ਮੈਂ ਬਸ ਡੀਜੀਪੀ ਸਾਹਿਬ ਕੋਲੋਂ, ਸੀਐਮ ਸਾਹਿਬ ਕੋਲ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਹਿੰਦੂਆਂ ਨਾਲ ਧੱਕੇਸ਼ਾਹੀ ਹੁੰਦੀ ਆ ਤੇ ਹਿੰਦੂਆਂ ਨੂੰ ਧਰਨੇ ਕਿਉਂ ਲਾਣੇ ਪੈਂਦੇ ਨੇ?
ਕਿ ਪੰਜਾਬ 'ਚ ਹਿੰਦੂ ਸੁਰੱਖਿਅਤ ਨਹੀਂ ਹੈਗਾ?
ਬਿਲਕੁਲ, ਪੰਜਾਬ ਦਾ ਹਿੰਦੂ ਬਿਲਕੁਲ ਨਹੀਂ ਸੁਰੱਖਿਅਤ। ਹਿੰਦੂਆਂ ਨਾਲ ਆਏ ਨਾ ਦਿਨ ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਪੁਲਿਸ ਪ੍ਰਸ਼ਾਸਨ ਜਿਹੜਾ ਅੱਖਾਂ ਬੰਦ ਕਰਕੇ ਬੈਠਾ ਹੋਇਆ। ਸੀਐਮ ਮਾਨ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਦੁਹਾਈ ਦਿੰਦੇ ਨੇ, ਜਦਕਿ ਹਾਲਾਤ ਬਿਲਕੁਲ ਉਲਟ ਨੇ।
ਕਿ ਕਸੂਰ ਕਸੂਰਵਾਰ ਕਿਹਨੂੰ ਮੰਨਦੇ ਹੋ ਕਿ ਹਿੰਦੂ ਧਰਮ ਦੇ ਲੋਕਾਂ ਨਾਲ ਇਸ ਤਰ੍ਹਾਂ ਹੁੰਦਾ ਆ ਤੇ ਕਾਰਵਾਈ ਬਹੁਤ ਜਦੋਂ ਹੁੰਦੀ ਆ, ਲੇਟ ਹੁੰਦੀ ਆ? ਕਿਹਨੂੰ ਕਸੂਰਵਾਰ ਕਿਹਨੂੰ ਮੰਨਦੇ ਹੋ? ਪ੍ਰਸ਼ਾਸਨ ਨੂੰ ਮੰਨਦੇ ਹੋ, ਸਰਕਾਰ ਨੂੰ ਮੰਨਦੇ ਹੋ, ਕਿਹਨੂੰ ਮੰਨਦੇ ਹੋ?
ਮੈਂ ਤਾਂ ਪਹਿਲਾਂ ਹੀ ਦੱਸਿਆ ਕਿ ਸਰਕਾਰਾਂ ਜਿਹੜੀਆਂ ਨੇ, ਜਦੋਂ ਤੱਕ ਚੁਣਾਵ ਆਉਂਦੇ ਨੇ, ਹਿੰਦੂਆਂ ਦੇ ਮੰਦਰਾਂ 'ਚ ਵੀ ਜਾਂਦੇ ਨੇ, ਮੱਥੇ ਵੀ ਟੇਕਦੇ ਨੇ, ਸਾਰੇ ਕੰਮ ਕਰਦੇ ਨੇ, ਪਰ ਜਦੋਂ ਸੱਤਾ ਦਾ ਸੁੱਖ ਮਿਲਦਾ, ਉਸ ਤੋਂ ਬਾਅਦ ਹਿੰਦੂਆਂ ਨੂੰ ਅਣਦੇਖਾ ਕਰਦੇ ਨੇ। ਕੋਈ ਵੀ ਜਿਹੜਾ ਕੰਮ ਆ ਹਿੰਦੂਆਂ ਦੇ ਹੱਕ ਦੇ ਵਿੱਚ ਨਹੀਂ ਹੁੰਦਾ। ਜੇ ਹਿੰਦੂਆਂ ਨਾਲ ਧੱਕੇਸ਼ਾਹੀ ਹੁੰਦੀ ਆ, ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਆਖਿਰ ਕਿਉਂ? ਪਰ ਹੁਣ ਜਿਹੜਾ ਅੱਜ ਪੰਜਾਬ ਦਾ ਹਿੰਦੂ ਆ, ਉਹ ਜਾਗਰਿਤ ਹੋ ਰਿਹਾ, ਹਿੰਦੂ ਇਕੱਠਾ ਹੋ ਰਿਹਾ। ਅੱਜ ਜਲੰਧਰ ਦੇ ਵਿੱਚ ਸਮੂਹ ਹਿੰਦੂ ਸੰਗਠਨਾਂ ਨੇ ਮਿਲ ਕੇ ਅੱਜ ਜਿਹੜਾ ਧਰਨਾ ਲਾਇਆ, ਉਸ ਧਰਨੇ ਤੋਂ ਬਾਅਦ ਹੀ ਪੁਲਿਸ ਨੇ ਕਿਉਂ ਕਿਹਾ ਕਿ ਅਸੀਂ ਅੜਤਾਲੀ ਘੰਟੇ ਦੇ ਵਿੱਚ ਗ੍ਰਿਫਤਾਰੀ ਕਰਾਂਗੇ? ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? ਆਖਰ ਹਿੰਦੂਆਂ ਨੂੰ ਕਿਉਂ ਲੜਾਈ ਲੜਨੀ ਪੈਂਦੀ ਹੈ? ਆਪਣਾ ਹੱਕ ਲੈਣ ਦੇ ਲਈ ਸਾਨੂੰ ਕਿਉਂ ਧਰਨੇ ਲਾਣੇ ਪੈਂਦੇ ਆ? ਮੈਂ ਸ਼ਿਵ ਸੈਨਾ ਪੰਜਾਬ ਇਸ ਘਟਨਾ ਦੀ ਜਿਹੜੀ ਆ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ। ਸੀਐਮ ਮਾਨ ਕੋਲੋਂ, ਡੀਜੀਪੀ ਸਾਹਿਬ ਗੌਰਵ ਯਾਦਵ ਕੋਲੋਂ ਇਹ ਮੰਗ ਕਰਦੀ ਆ ਕਿ ਜਲਦ ਤੋਂ ਜਲਦ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜੇ ਅਗਰ ਉਹਨਾਂ ਦੀ ਗ੍ਰਿਫਤਾਰੀ ਅੜਤਾਲੀ ਘੰਟੇ ਦੇ ਵਿੱਚ ਨਹੀਂ ਹੁੰਦੀ ਤੇ ਪੰਜਾਬ ਦਾ ਜਿਹੜੇ ਹਾਲਾਤ ਨੇ, ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਜਿੱਧਰ ਜਾਏਗਾ, ਉਹ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਏਗੀ, ਮੁੱਖ ਮੰਤਰੀ ਭਗਵੰਤ ਮਾਨ ਦੀ ਹੋਏਗੀ। ਮੈਂ ਸਰਕਾਰ ਦੇ ਅੱਗੇ ਇਹੋ ਹੀ ਅਪੀਲ ਕਰਨਾ ਕਿ ਉਹਨਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਸਾਡੇ ਨਾਲ ਮੌਜੂਦ ਸਨ ਸ਼ਿਵ ਸੈਨਾ ਪੰਜਾਬ ਤੋਂ ਪੰਜਾਬ ਯੂਥ ਪ੍ਰਧਾਨ ਜੋ ਰੋਹਿਤ ਮਹਾਜਨ ਜੀ ਨੇ। ਉਹਨਾਂ ਨੇ ਸਖਤ ਸ਼ਬਦਾਂ 'ਚ ਚੇਤਾਵਨੀ ਵੀ ਦਿੱਤੀ ਔਰ ਅਪੀਲ ਵੀ ਕੀਤੀ ਹੈ ਨਾਲ ਕਿ ਜੇਕਰ ਉਹਨਾਂ ਨੂੰ ਗ੍ਰਿਫਤਾਰ ਛੇਤੀ ਛੇਤੀ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਦਿੱਤੀ ਜਾਵੇਗੀ ਔਰ ਵੱਡੇ ਪੱਧਰ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਟੀਵੀ ਨਿਊਜ਼ ਇੰਡੀਆ ਦੋ ਸੌ ਪੈਂਹਠ ਦੇ ਲਈ ਪੱਤਰਕਾਰ ਰਣਜੀਤ ਸਿੰਘ ਤੇ ਮੇਰੇ ਸਹਿਯੋਗੀ ਨਾਲ ਲਾਡਾ ਡਰਵਾ।